ਗੁਰਦੁਆਰੇ ਕੋਲੇ ਸਕੂਲ ਸੁਣੀਂਦਾ ਏ, ਆਉਣ ਲੇਡੀਆਂ ਜਾਣ ਲੇਡੀਆਂ, ਕੁੜੀਆਂ ਨੇ ਚੱਕਤੀ ਤਾੜੀ, ਫੇਰੋਂ ਪਿੰਡ ਵਰਗੀ ਹੈ ਨੀ ਕਿਤੇ ਸਰਦਾਰੀ, ਫੇਰੋਂ ਪਿੰਡ ਵਰਗੀ ਹੈ ਨੀ ਕਿਤੇ ਸਰਦਾਰੀ, ਫੇਰੋਂ ਪਿੰਡ ਵਰਗੀ।
ਮੜਾ ਪਿੱਛੇ ਪਿੱਛੇ।
ਵਾਰੀ ਵਾਰੀ ਵਾਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਹੈਰੋਂ, ਉੱਥੇ ਜੀ ਲੱਗਦਾ ਸਿੰਘੋ ਕੋਲੇ ਫੇਰੋਂ, ਉੱਥੇ ਜੀ ਲੱਗਦਾ ਸਿੰਘੋ ਕੋਲੇ ਫੇਰੋਂ, ਉੱਥੇ ਜੀ ਲੱਗਦਾ।
ਲੈ ਬੇਬੇ, ਹੁਣ ਤੂੰ ਸੁਣਾ ਦੇ ਮਾੜਾ ਬੋਲੀ ਇੱਕ ਅੱਧੀ।
ਪਾ ਦੇਗਾ ਨੀ ਆ ਜਾ, ਇੱਕ ਪਾ ਦੇ ਤੈਨੂੰ ਬਾਹਲੇ ਸੋਹਣੇ ਆਉਂਦੇ।
ਓ ਬੇਬੇ, ਆ ਮਾਈਕ ਨਾ ਤੋੜ ਦੋ, ਬਾਹਲਾ ਮਹਿੰਗਾ ਹੈਗਾ।
ਬਾਗਾਂ ਦੇ ਵਿੱਚ ਕੋਲ ਦੀ ਬਾੜ ਵਿੱਚ ਵਾਲੇ ਬਿੰਡਾ ਕਿਸ ਨੂੰ ਜੇਦ ਮਿੰਨਤ ਕਰਾਂ, ਦੇ ਕੇ ਜਾਣ ਨਾ ਦਿੰਦਾ ਕਿਸ ਨੂੰ ਜੇਦ ਮਿੰਨਤ ਕਰਾਂ, ਨਾ ਦਿੰਦਾ ਕਿਸ ਨੂੰ ਜੇਦ ਮਿੰਨਤ ਗਿੱਧਾ ਤਾਂ ਪਾਇਆ ਕਰੋ।
ਹਾਂ, ਪਾਉਣੀਆਂ ਬੋਲੀਆਂ? ਆ ਗੁੜੀਆ ਸੁਣਾਊ।
ਵਿਆਜੀ ਪੱਗ ਨਾ ਬੰਨੀਏ ਵੀਰ, ਨਾ ਡਰਿਓ ਜੱਗ ਜਹਾਨੋਂ, ਵੇ ਚੰਗੇ ਬੰਦਿਆਂ ਨੂੰ ਲੱਗਣ ਕੀਮਤਾਂ, ਚੰਗੇ ਬੰਦਿਆਂ ਨੂੰ ਲੱਗਣ ਕੀਮਤਾਂ, ਬਿਜਲੀ ਡਿੱਗੇ ਸਮਾਨੋਂ ਪਿਆਰਾ ਤੂੰ ਲੱਗਦਾ, ਕੇਰਾਂ ਬੋਲ ਜਵਾਨੋਂ ਪਿਆਰਾ ਤੂੰ ਲੱਗਦਾ, ਕੇਰਾਂ ਬੋਲ ਜਵਾਨੋਂ ਪਿਆਰਾ ਤੂੰ ਲੱਗਦਾ।
ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ।
ਪੰਡਤਾ ਵੇਖ ਪੱਤਰੀ ਕਦੋਂ ਹੋਣਗੇ ਸਹੇਲੀਆਂ ਦੇ ਮੇਲੇ, ਪੰਡਤਾ ਵੇਖ ਪੱਤਰੀ ਕਦੋਂ ਹੋਣਗੇ ਸਹੇਲੀਆਂ ਦੇ ਮੇਲੇ।
ਵੀਰ ਮੇਰੇ ਨੇ ਚਰਖਾ ਦਿੱਤਾ, ਵੀਰ ਮੇਰੇ ਨੇ ਚਰਖਾ ਦਿੱਤਾ, ਪਾਬੋ ਨੇ ਫੁਲਕਾਰੀ, ਜੁਗ ਜੁਗ ਜੀ ਪਾਬੋ, ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਪਾਬੋ।
ਲਓ ਇੱਧਰ ਹੋ ਜਾ ਗੁੜੀਆ ਮਾੜਾ ਜਿਹਾ ਬਾਈ, ਇੱਧਰ ਸਾਈਡ
ਕਿਹੜੀ ਬੋਲੀ? ਉਤਲ
ਕੱਲ ਮੈਂ ਗਈ ਸੀ ਸ਼ਹਿਰ ਬਾਜ਼ਾਰ, ਉੱਥੇ ਵਿਕਣ ਰੰਗੀਲੀ ਪਾਵੇ ਧਰਮ ਨਾ ਕੀੜੀ।
ਥੋਥ ਮੈਂ ਬਾਅਦ
ਕੀੜੀ ਸੁਰਮਾ ਪਾਵੇ ਧਰਮ ਨਾ ਕੀੜੀ, ਕੀੜੀ ਸੁਰਮਾ ਪਾਵੇ ਧਰਮ ਨਾ ਕੀੜੀ, ਕੀੜੀ ਸੁਰਮਾ ਪਾਵੇ ਧਰਮ ਨਾ ਕੀੜੀ। ਕਾਟੋ ਪੂਛ ਹਿਲਾਵੇ ਧਰਮ ਨਾ ਕਾਟੋ, ਕਾਟੋ ਪੀਂਘ ਚੜਾਵੇ ਧਰਮ ਨਾ ਕਾਟੋ, ਕਾਟੋ ਪੀਂਘ ਚੜਾਵੇ ਧਰਮ ਨਾ।
ਕੱਲ ਮੈਂ ਗਈ ਸੀ ਸ਼ਹਿਰ ਬਾਜ਼ਾਰ, ਉੱਥੇ ਵਿਕਣ ਰੰਗੀਲੀ ਪਾਵੇ ਧਰਮ ਨਾ ਡੱਡੂ।
ਡੱਡੂ ਬੋਲੀਆਂ ਪਾਵੇ ਧਰਮ ਨਾ ਡੱਡੂ, ਡੱਡੂ ਜੋਲੀਆਂ ਪਾਵੇ ਧਰਮ ਨਾ ਡੱਡੂ, ਡੱਡੂ ਜੋਲੀਆਂ ਪਾਵੇ ਧਰਮ ਨਾ ਡੱਡੂ।
ਕੱਲ ਮੈਂ ਗਈ ਸੀ ਸ਼ਹਿਰ ਬਾਜ਼ਾਰ, ਉੱਥੇ ਵਿਕਣ ਰੰਗੀਲੀ ਪਾਵੇ ਧਰਮ ਨਾ ਮੋਰ।
ਮੋਰ ਪਹਿਲਾਂ ਪਾਵੇ ਧਰਮ ਨਾ ਮੋਰ, ਮੋਰ ਪਹਿਲਾਂ ਪਾਵੇ
ਪਾਲਾ ਪਾਵੇ ਧਰਮ ਨਾ ਮੋਰ, ਮੋਰ ਪਾਲਾ ਪਾਵੇ। ਗੀਨ ਕੌੜੇ ਵਾਲੀ ਕੱਦੂ ਵਾਲਾ ਸੱਚ ਬੋਲਦਾ।
ਮੈਂ ਬਾਹਲੀ ਵਾਰੀ ਕਹਿਦਾ ਬਾਈ, ਮੰਨਦੀ ਨਹੀਂ ਗੱਲ ਇਹ ਤਾਂ।
ਆਡਾ
ਆਡਾ ਆਡਾ ਆਡਾ ਆਡਾ।
ਗੁੜੀਆ ਮਾੜਾ ਸਾਈਡ ਤੇ ਹੋਈ, ਮਾੜਾ ਸਾਈਡ ਤੇ ਬਾਈ, ਸੁਣਦੀ ਨਹੀਂ ਗੱਲ ਮੇਰੀ ਕੋਈ।
ਚਾਦਰਾ ਮੱਕੀ ਨੂੰ ਗੁੱਡ ਪਾਵੇ, ਮਲ ਮਲ ਬੱਟ ਤੇ ਖੜੀ। ਕਾਲਾ ਚਾਦਰਾ ਮੱਕੀ ਨੂੰ ਗੁੱਡ ਪਾਵੇ, ਮਲ ਮਲ ਬੱਟ ਤੇ ਖੜੀ। ਕਾਲਾ ਚਾਦਰਾ ਮੱਕੀ ਨੂੰ ਗੁੱਡ ਪਾਵੇ, ਮਲ ਬੱਟ ਤੇ ਖੜੀ। ਜਦੋਂ ਕਣਕ ਜਵਾਨੀ ਆਈ, ਛੋਲਿਆਂ ਨੇ ਪਾਇਆ ਭੰਗੜਾ। ਜਦੋਂ ਕਣਕ ਜਵਾਨੀ ਆਈ, ਛੋਲਿਆਂ ਨੇ ਪਾਇਆ ਭੰਗੜਾ। ਫਿਰ ਕੀ ਹੋ ਗਿਆ ਭੈਣੇ?
ਤੇਰੀ ਕਣਕਾਂ ਕਣਕਾਂ ਦੇ ਵਿਚਕਾਰ ਵੇ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ।
ਆਇਨੂੰ ਪਾ ਲੈ, ਕੋਈ
ਵਿੱਚ ਕਣਕਾਂ ਦੇ ਰਾਹੀ ਰਾਹੀ ਰੂਹੀ ਵੇਚ ਕੇ ਮੈਂ ਪੋਲੀ ਨੱਥ ਕਰਾਈ। ਪੋਲੀ ਨੱਥ ਦਾ ਟੁੱਟ ਗਿਆ ਕੁੰਡਾ, ਕਿਸੇ ਕੰਮ ਨਾ ਆਈ। ਪਾਸੇ ਹਟ ਜਾ ਜ਼ਾਲਮਾ, ਸਾਡੀ ਰੇਲ ਗੱਡੀ ਆਈ। ਪਾਸੇ ਹਟ ਜਾ ਜ਼ਾਲਮਾ, ਸਾਡੀ ਰੇਲ ਗੱਡੀ ਆਈ।
ਮੈਂ ਨਹੀਂ ਪਾਉਣੀ ਹੈ।
ਮਾੜਾ ਕਹੀਏ ਨਾ ਪਤਾ।
ਆਇਆ ਰਖੜੀ ਦਾ ਵੇਲਾ ਮੈਨੂੰ ਚਾਅ ਜਿਵੇਂ ਵੇਲਾ, ਆਇਆ ਰਖੜੀ ਦਾ ਵੇਲਾ ਮੈਨੂੰ ਚਾਅ ਜਿਵੇਂ ਵੇ- ਜਿਵੇਂ ਚੂਰੀ ਦੇ ਛਨੇ ਨਾਲ ਖੀਰ ਕੁੜੀਓ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ, ਮੈਨੂੰ ਲੱਖਾਂ ਵਿੱਚੋਂ। ਜੀਜਾ ਤੇਰੀ ਮਾਂ ਨੂੰ ਵੇਚ ਕੇ ਹੀਰੋ ਹਾਂਡਾ ਲੈਣਾ, ਜੀਜਾ ਵੇ ਤੇਰੀ ਮਾਂ ਨੂੰ ਵੇਚ ਕੇ ਹੀਰੋ ਹਾਂਡਾ ਲੈਣਾ, ਬੜਾ ਹੀ ਚਿੱਤ ਲੋਚਦਾ ਬਸ ਇੱਕੋ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ। ਜੇ ਜੀਜਾ ਤੂੰ ਸਾਨੂੰ ਵੰਗਾਂ ਚੜਾਉਣੀਆਂ, ਜੇ ਜੀਜਾ ਤੂੰ ਸਾਨੂੰ ਵੰਗਾਂ ਚੜਾਉਣੀਆਂ, ਵੰਗਾਂ ਚੜਾ ਦੇ ਕਾਲਿਆਂ ਵੇ, ਅਸੀਂ ਮਲੰਗਾਂ ਦੀਆਂ ਸਾਲੀਆਂ ਵੇ। ਫੌਜੀ ਫੌਜੀ ਹਰ ਕੋਈ ਕਹਿੰਦਾ, ਫੌਜੀ ਫੌਜੀ ਹਰ ਕੋਈ ਕਹਿੰਦਾ, ਮੈਂ ਨਾ ਫੌਜੀਆ ਕਹਿੰਦੀ ਟੁੱਟੀ ਜੀ ਤੇਰੀ ਜੀਪ ਤੇ, ਮੈਂ ਨਾ ਫੌਜੀਆ ਕਹਿੰਦੀ ਟੁੱਟੀ ਜੀ ਤੇਰੀ ਜੀਪ ਤੇ, ਮੈਂ ਨਾ ਫੌਜੀਆ ਕਹਿੰਦੀ।
ਨੱਚ ਲੋ ਨੀ, ਨੱਚ ਲੋ।
ਬਥੇਰਾ ਵੀ ਨਜ਼ਰ ਮਾਰ ਕੇ ਵੇਖ ਰਕਾਨੇ, ਨਜ਼ਰ ਮਾਰ ਕੇ ਵੇਖ ਰਕਾਨੇ, ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ। ਵਗਦੀ ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ।
ਇੱਕ ਮਿੰਟ ਆ, ਬੇਬੇ ਨੂੰ ਸੁਣਾ।
ਨਹੀਂ, ਤੁਸੀਂ ਦਾਬ ਲਾ ਲੈਣਾ ਉਹਨਾਂ ਦੇ ਵੱਡੀਆਂ ਨੱਚ ਲੈਣ। ਦਸ ਮਿੰਟ।
ਕੁੜੀਏ ਮਾੜਾ ਪਿੱਛੇ।
ਬੁੜੀਏ ਸੁੱਖ ਵੱਖਰਾ ਤੇਰੇ ਫੇਰ ਜਵਾਨੀ ਆਵੇ, ਬੁੜੀਏ ਸੁੱਖ ਵੱਖਰਾ ਤੇਰੇ ਫੇਰ ਜਵਾਨੀ ਆਵੇ, ਬੁੜੀਏ ਸੁੱਖ ਵੱਖਰਾ ਤੇਰੇ। ਕਾਲੀ ਜੁਗ ਆ ਗਿਆ।
ਵਿੱਚ ਜੋੜੀ ਓਏ ਜੋੜੀ ਆਪਣੇ ਭਾਗਾਂ ਦੀ,
ਜੋੜੀ ਓਏ ਜੋੜੀ ਆਪਣੇ ਭਾਗਾਂ ਦੀ, ਜੋੜੀ ਓਏ ਜੋੜੀ ਆਪਣੇ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਪਿਪਲੀ ਪੀਂਘਾਂ ਪਾਈਆਂ ਨੀ ਅੰਤੋ ਅੰਤੋ ਜੀਤੋ ਪ੍ਰੀਤੋ।
ਹਾਂ, ਮੈਂ ਦੱਸਦਾ ਜੀ ਸਾਰਿਆਂ ਨੂੰ।
ਜਾਈਆਂ ਪੀਂਘਾਂ ਝੂਟ ਗਈਆਂ, ਨਣਦਾਂ ਤੇ ਪਰਜਾਈਆਂ ਪੀਂਘਾਂ ਝੂਟ ਗਈਆਂ, ਨਣਦਾਂ ਤੇ ਪਰਜਾਈਆਂ ਪੀਂਘਾਂ।
ਠੀਕ ਠੀਕ ਹੈ ਜੀ, ਠੀਕ ਹੈ।
ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਗੋਡੇ ਗੋਡੇ ਗਾਰਾ ਵਿੱਚ ਮੇਰਾ ਵੀਰ ਖੜਾ, ਗਲ ਸੋਹਣੇ ਦੀ ਮਾਲਾ ਵਿੱਚ ਮੇਰਾ ਵੀਰ ਖੜਾ, ਗਲ ਸੋਹਣੇ ਦੀ ਮਾਲਾ ਵਿੱਚ ਮੇਰਾ ਵੀਰ ਖੜਾ।
ਮਾਂ ਤੂੰ ਸਾਈਕਲ ਤੇ ਮੈਂ ਟੱਲੀ ਸੀ ਵੇ ਜ਼ਾਲਮਾ। ਇੱਕ ਪਹਿਲਾਂ ਬੰਦੇ ਦਾ ਪੂਰਾ, ਪਹਿਲਾਂ ਕੋਈ ਨਾ, ਮੈਂ ਆਪੇ ਕਰ ਲੂੰ, ਬਿਠਾ ਲੂੰ।
ਬਾਰੇ ਬਾਰੇ ਬਾਰੇ।
ਵਰਗੀ ਜ਼ੋਰ ਸੀ ਵੇ ਜ਼ਾਲਮਾ, ਵੰਜਲੀ ਵਰਗਾ।
ਮੈਂ ਕੀ ਕਹਿਣਾ?
ਸਾਨੂੰ ਤਮਾਸ਼ਾ ਕਰ ਲੈਣ ਦੋ ਬਈ, ਮਨ ਤਮਾਸ਼ਾ ਤੋੜ ਦੂੰ।
ਮੈਂ ਵੀਰਾ ਬਣ ਕੇ ਆਉਣਾ।
ਇੱਕ ਮਾਈਕ ਸੀ ਹੋਰ, ਲਾਸਟ ਤੇ ਆਉਣਾ। ਚੱਲ ਸਾਨੂੰ ਤਮਾਸ਼ਾ ਕਰ ਲੈਣ ਦੋ।